ਸਤਿ ਸ੍ਰੀ ਅਕਾਲ ਦੋਸਤੋ, ਚਲੋ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਦੁਨੀਆ ਦੇ ਸਭ ਤੋਂ ਵੱਡੇ ਨਿਸ਼ਾਨ ਸਾਹਿਬ ਜੀ ਦਾ, ਜੋ ਕਿ ਗੁਰਦੁਆਰਾ ਬੁਲੰਦਪੁਰੀ ਸਾਹਿਬ ਲਗਾਏ ਗਏ ਨੇ। ਇਹ ਗੁਰਦੁਆਰਾ ਸਾਹਿਬ ਜੀ ਨਕੋਦਰ ਤੋਂ ਮਹਿਤਪੁਰ ਤੇ ਮਹਿਤਪੁਰ ਤੋਂ ਦੋ ਤਿੰਨ ਕਿਲੋਮੀਟਰ ਦੇ ਅੱਗੇ ਆ ਪਿੰਡ ਬੁਲੰਦਪੁਰ। ਸੋ ਇੱਥੇ ਕਦੇ ਵੀ ਮੌਕਾ ਮਿਲੇ ਤੇ ਤੁਸੀਂ ਜ਼ਰੂਰ ਟਾਈਮ ਕੱਢ ਕੇ ਦਰਸ਼ਨ ਕਰੋ। ਸਾਡਾ ਮਨ ਬਹੁਤ ਖੁਸ਼ ਹੋਇਆ। ਇੱਕ ਵਾਹਿਗੁਰੂ ਦੀ, ਪਰਮਾਤਮਾ ਦੀ ਇੱਕ ਬਖਸ਼ਿਸ਼ ਦੇ ਦਰਸ਼ਨ ਕੀਤੇ ਅਸੀਂ, ਸਾਨੂੰ ਬਹੁਤ ਆਨੰਦ ਮਿਲਿਆ। ਇਹ ਨਿਸ਼ਾਨ ਸਾਹਿਬ ਚੌਵੀ ਫਰਵਰੀ ਵੀਹ ਸੌ ਸੋਲਾਂ ਨੂੰ ਲਗਾਏ ਗਏ। ਸ਼੍ਰੀ ਅਨੰਦਪੁਰ ਸਾਹਿਬ ਤੋਂ ਉਚੇਚੇ ਤੌਰ ਤੇ ਪਹੁੰਚੇ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਚੜ੍ਹਾਏ ਗਏ। ਇਹ ਕਾਰਜ ਦੀ ਆਗਿਆ ਤੇ ਸੰਪੂਰਨਤਾ ਲਈ ਅਰਦਾਸ ਸ਼੍ਰੀ ਹਰਿਮੰਦਰ ਸਾਹਿਬ ਜੀ ਤੋਂ ਪਹੁੰਚੇ ਸਿੰਘ ਸਾਹਿਬ ਜੀ ਨੇ ਕੀਤੀ। ਇਹ ਹਾਈਡ੍ਰੋਲਿਕ ਨਿਸ਼ਾਨ ਸਾਹਿਬ ਕੈਨੇਡਾ ਦੇ ਇੰਜੀਨੀਅਰਾਂ ਵੱਲੋਂ ਡਿਜ਼ਾਈਨ ਕੀਤੇ ਗਏ। ਇਹ ਨਿਸ਼ਾਨ ਸਾਹਿਬ ਚੀਨ ਵਿੱਚ ਤਿਆਰ ਕੀਤੇ ਗਏ ਤੇ ਸਮੁੰਦਰੀ ਜਹਾਜ਼ ਰਾਹੀਂ ਇੱਥੇ ਪਹੁੰਚਾਏ ਗਏ। ਨਿਸ਼ਾਨ ਸਾਹਿਬ ਜੀ ਨੂੰ ਚੜ੍ਹਾਉਣ ਦੀ ਸੇਵਾ ਪੰਜਾਬ, ਦਿੱਲੀ ਅਤੇ ਕੈਨੇਡਾ ਦੇ ਇੰਜੀਨੀਅਰਾਂ ਨੇ ਦੀ ਟੀਮ ਨੇ ਨਿਭਾਈ। ਇਸ ਸਾਰੇ ਕਾਰਜ ਨੂੰ ਤਕਰੀਬਨ ਡੇਢ ਸਾਲ ਦਾ ਸਮਾਂ ਲੱਗਿਆ। ਨਿਸ਼ਾਨ ਸਾਹਿਬ ਜੀ ਦੀ ਉਚਾਈ ਦੋ ਸੌ ਪਚਵੰਜਾ ਫੁੱਟ ਹੈ। ਇਸ ਦਾ ਭਾਰ ਇੱਕੀ ਟਨ ਇੱਕੀ ਕਿਲੋ ਹੈ। ਨਿਸ਼ਾਨ ਸਾਹਿਬ ਜੀ ਦੇ ਚੋਲਾ ਸਾਹਿਬ ਨੂੰ ਚਾਰ ਸੌ ਪੰਜਾਹ ਮੀਟਰ ਕੱਪੜਾ ਲੱਗਿਆ। ਉੱਪਰ ਲੱਗੇ ਖੰਡਾ ਸਾਹਿਬ ਦੀ ਉਚਾਈ ਇੱਕ ਸੌ ਤੇਰਾਂ ਇੰਚ ਹੈ। ਖੰਡਾ ਸਾਹਿਬ ਦਾ ਭਾਰ ਇਕਾਹਠ ਕਿਲੋ ਹੈ। ਸੋ ਸਾਨੂੰ ਬਹੁਤ ਵਧੀਆ ਲੱਗਾ। ਇਸ ਪ੍ਰਮਾਤਮਾ ਦੀ ਵਿਲੱਖਣ ਬਖਸ਼ਿਸ਼ ਨੂੰ ਦੇਖ ਕੇ ਅਸੀਂ ਬਹੁਤ ਖੁਸ਼ ਹੋਏ, ਬੜਾ ਆਨੰਦ ਆਇਆ। ਸਾਡੀ ਇਹੀ ਬੇਨਤੀ ਹੈ ਕਿ ਪਰਮਾਤਮਾ ਤੁਹਾਨੂੰ ਵੀ ਦਰਸ਼ਨ ਕਰਾਵੇ ਇਸ ਵਿਲੱਖਣ ਬਖਸ਼ਿਸ਼ ਤੇ। ਤੇ ਸਾਨੂੰ ਬਹੁਤ ਚੰਗਾ ਲੱਗਾ, ਬਹੁਤ ਆਨੰਦ ਮਿਲਿਆ, ਬੜੀ ਸ਼ਾਂਤੀ ਇੱਥੇ। ਸੋ ਅਸੀਂ ਸਾਰੀ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ, ਜ਼ਰੂਰ ਦਰਸ਼ਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।